ਚਲੋ ਜੋ ਕਹਿਣਾ ਤੇ ਬੱਚੇ ਨੂੰ ਕਹਿਣ ਦੀ ਜਿਹੜੀ ਲਾਈਫ ਉਹਦੇ ਚੱਲਣ ਡਈ ਆ।
ਸਾਨੂੰ ਕਹਿ ਲਓ, ਆਪਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ। ਜਦੋਂ ਸਾਡੇ ਬੱਚਿਆਂ ਤੱਕ ਗੱਲ ਆ ਜਾਂਦੀ ਨਾ, ਫਿਰ ਆ ਵਲ ਵਲ ਜਾਂਦੀਆਂ ਕਿਉਂਕਿ
ਬੜੀ ਚੁੱਪਚਾਪ ਬੈਠੀ ਆ। ਬਾਪੂ ਦੀ ਯਾਦ ਆਉਂਦੀ? ਆ ਜਾਣਾ ਕੋਈ ਨਹੀਂ ਅੱਜ। ਬਾਪੂ ਦੀ ਯਾਦ ਆਉਂਦੀ ਆ, ਬਾਪੂ ਸੇਵਾ ਤੇ ਗਿਆ ਨਾ।
ਮੈਂ ਕਿਹਾ
ਜੀ ਅੱਜ ਆਪਾਂ ਬੈਠੇ ਆ ਖੇਤਾਂ 'ਚ, ਅੰਬ ਥੱਲੇ, ਅੰਬ ਦੀ ਗੂੜੀ ਛਾਂ ਦੇ ਥੱਲੇ ਬੈਠ। ਆਪਾਂ ਟੇਬਲ ਲੈ ਲਿਆ ਕਿ ਚੱਲ ਬਹਿ ਬੂਹ ਕੇ ਗੁਜ਼ਾਰਾ ਕਰ ਲਾਂਗੇ। ਮੰਜਾ ਚੱਕ ਕੇ ਕੱਢਤਾ ਸਾਨੂੰ ਘਰੋਂ, ਸਮਾਨ ਸਮੂਨ ਆਪਣਾ ਚੱਕ ਲਿਆ ਸੀ। ਕਹਿੰਦੇ ਚਲੋ ਤੁਸੀਂ ਘਰੋਂ ਬਾਹਰ।
ਉਹ ਆਪਣਾ ਮੰਜਾ ਵੀ ਚੱਕੋ ਤੇ ਕਰਾਈ ਜਾਓ।
ਨਿਊ ਬਲੌਗ ਦੀ ਕਰ ਰਹੇ ਹਾਂ ਸ਼ੁਰੂਆਤ ਤੇ ਅੱਜ ਸਾਡੇ ਘਰ ਆਏ ਆ ਇੰਟਰਵਿਊ ਵਾਲੇ ਤੇ ਇੰਟਰਵਿਊ ਹੋਣੀ ਆ। ਤਿਆਰ ਅਸੀਂ ਹੋਏ ਨਹੀਂ ਸੀਗੇ ਤੇ ਉਹ ਟਾਈਮ ਸਿਰ ਆ ਗਏ ਆ ਤੇ ਆਪਾਂ ਲੇਟ ਆ ਤੇ ਬੀਬਾ ਤੱਕ ਅੰਦਰ ਨਹਾ ਰਹੀ ਆ ਤੇ ਆਪਾਂ ਲੇਟ ਹੋ ਗਏ ਆ। ਅੱਜ ਸਾਡੇ ਬੱਚਿਆਂ ਤੇ ਆਉਣੀ ਆ ਇੰਟਰਵਿਊ। ਤਿਆਰ ਤੁਰ ਹੋ ਜਾਈਏ ਤੇ ਤੁਸੀਂ ਬਲੌਗ ਨਾਲ ਇੱਦਾਂ ਬਣੇ ਰਹੋ। ਤੇ ਨਹਾ ਲਿਆ ਆ, ਬੀਬਾ ਨਹਾ ਕੇ ਨਿਕਲੇ ਹੀ ਬਾਹਰ।
ਹੋਰ ਲੇਟ ਹੋ ਗਏ ਤੇ ਕਦੋਂ ਮੈਂ ਤੂੰ ਕਿਹਾ ਸੀ ਨਾ ਉਹਨਾਂ ਨੇ ਆ ਜਾਣਾ। ਇਹ ਕਹਿੰਦੇ ਕੋਈ ਨਹੀਂ, ਥੋੜਾ ਮੋਟਾ ਅੱਧਾ ਘੰਟਾ ਲੇਟ ਹੋ ਹੀ ਜਾਣਾ ਵਾ।
ਚਲੋ ਚਲੋ ਫਿਰ ਨਿਕਲੋ।
ਨਿੱਕੀ
ਤੇ ਬੱਚਿਆਂ ਦੇ ਕੱਪੜੇ ਹੀ ਧੋਤੇ ਹੀ ਸੀਗੇ ਤੇ ਉਹ ਆ ਵੀ ਗਏ।
ਅਸੀਂ ਮੇਲੇ ਤੇ ਗਏ ਸੀ ਨਾ, ਹੁੰਦੇ ਹੀ ਗੱਲ
ਮੇਲੇ ਤੇ ਗਏ ਗੇ, ਕੱਪੜੇ ਮੈਲੇ ਮੂਲੇ ਹੋ ਗਏ ਸੀਗੇ ਤੇ ਸਹਿਜੂ ਦੇ ਹੁਣ ਪਤਾ ਨਹੀਂ ਕਿੱਦਾਂ ਗੱਲ ਬਣੂ ਕਿ ਨਹੀਂ ਬਣੂ।
ਬਣ ਗਈ ਆ, ਬਣੂਗੀ। ਲਓ ਜੀ, ਉਹ ਆ ਗਏ ਸੀ ਤੇ ਕਾਹਲੀ ਬੜੀ ਆ, ਫਟਾਫਟ ਮੈਂ ਸਿਰ ਵਾਹਿਆ, ਨਹਾਤੀ ਤੇ ਹੁਣ ਤਿਆਰ ਹੋ ਗਏ ਆ। ਹੁਣ ਮੈਂ ਲੱਗੀ ਆ ਲਾਉਣ ਸਟੂਲ। ਸਟੂਲ ਸਾਡੇ ਜਿਹੜੇ ਉੱਪਰ ਪਏ ਆ। ਕੁਰਸੀ ਤੂੰ ਕਰਨੀ ਲੈ, ਤੂੰ ਇੰਟਰਵਿਊ ਕਰਨ ਚੱਲੀ ਆ ਕਰ। ਲੋ ਜੀ, ਸਾਡੀ ਇੰਟਰਵਿਊ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਕਰ ਲਿਓ। ਤੇ ਹੁਣ ਮੈਂ ਸਟੂਲ ਲਾ ਲਵਾਂ ਉੱਪਰੋਂ, ਮੈਨੂੰ ਉੱਪਰ ਚੜ੍ਹਨਾ ਪੈਣਾ ਹੁਣ। ਲਓ ਜੀ, ਸਟੂਲ ਗਏ ਲੱਥ, ਇਹਨਾਂ ਨੇ ਲਹਾਏ ਨਾਲ। ਕੁਰਸੀ ਕਰਨੀ, ਸਟੂਲ ਤੇ ਬਹਿਣਾ ਤੂੰ ਵੀ। ਲੈ ਹੁਣ ਕੁਰਸੀ ਲਾਓ ਇਹਦੀ। ਲੋ ਜੀ, ਹੁਣ ਅਸੀਂ ਚੱਲੇ ਆ ਕਿਉਂਕਿ ਜਸਲੀਨ ਦੀ ਵੀ ਇੰਟਰਵਿਊ ਹੋਣੀ ਆ ਅੱਜ। ਜਸਲੀਨ ਹੈ ਨਾ, ਜਸਲੀਨ, ਤੇਰੀ ਇੰਟਰਵਿਊ ਹੋਣੀ। ਜਸਲੀਨ ਸਾਡੀ ਬੜੀ ਫੇਮਸ ਹੋ ਗਈ ਹੈ, ਕਹਿੰਦੇ ਜਸਲੀਨ ਦੀ ਇੰਟਰਵਿਊ ਕਰਨੀ ਅਸੀਂ। ਬਾਲ ਦੇਖ ਇਹਦੇ ਆਪਣੇ ਖੜੇ ਆ ਇੰਟਰਵਿਊ ਕਰਨ ਲਈ, ਪੁੱਛਦੇ ਪਏ ਆ ਕਿੱਥੇ ਕਰਨੀ ਆ। ਮੈਂ ਜਾਣਦੀ ਆ ਹੌਲੀ ਹੌਲੀ। ਕੀ ਹੋਇਆ? ਮੰਜਾ ਚਾਹੀਦਾ?
ਲਓ ਜੀ, ਸਹਿਜੂ ਸਾਡੀ ਬਹਿ ਗਈ ਆ, ਜੱਸੂ ਵੀ ਬਹਿ ਗਿਆ ਆ।
ਹਾਲ ਦੇਖੋ, ਉਂਗਲੀ ਨਾ ਪਾਓ ਮੂੰਹ 'ਚ। ਇਹ ਕੀ ਗੱਲ?
ਲਓ ਜੀ, ਇੰਟਰਵਿਊ ਚੱਲ ਰਹੀ ਸਾਡੀ ਉੱਥੇ ਅੰਬ ਥੱਲੇ ਤੇ ਮੈਂ ਚੱਲਾਂ ਹੁਣ ਲੈਣ ਜੱਸੂ ਨੂੰ ਤੇ ਸਹਿਜੂ ਨੂੰ, ਤੇ ਕਿਉਂਕਿ ਉਹਨਾਂ ਕਰਕੇ ਹੀ ਸਾਰਾ ਕੁਛ ਆ ਤੇ ਉਹਨਾਂ ਨਾਲ ਹੀ ਸਾਡੀ ਲਾਈਫ ਆ, ਜੋ ਵੀ ਆ ਸਾਰਾ ਕੁਛ ਆ ਸਾਡਾ ਧੀਆਂ ਕਰਕੇ ਹੀ ਆ। ਤੇ ਮੈਂ ਚੱਲਾਂ ਲੈਣ ਜੱਸੂ ਨੂੰ। ਜੱਸੂ ਬੱਚਾ ਨਹੀਂ ਸੀ, ਰੋਂਦੀ ਪਈ ਸੀ। ਸਹਿਜ ਕਹਿੰਦੀ ਮੈਨੂੰ ਗਰਮੀ ਲੱਗਦੀ ਪਈ ਆ ਤੇ ਸਹਿਜ ਨੂੰ ਘਰ ਛੱਡ ਆਂਦਾ ਤੇ ਮੈਂ ਲੈਣ ਚੱਲਾਂ ਪਿਆ। ਅਮਨ ਉੱਥੇ ਹੀ ਆ ਤੱਕ ਇੰਡੀ ਆ ਇੰਟਰਵਿਊ ਦਾ। ਆ ਜੱਸੂ ਤੂੰ ਵੀ। ਜੱਸੂ ਦੀ ਵੀ ਅੱਜ ਇੰਟਰਵਿਊ ਹੋਣਗੀ ਫਸਟ ਮੇਰੇ ਪੁੱਤ ਦੀ। ਪਰਮਾਤਮਾ ਨੇ ਸਾਨੂੰ ਇੰਨੇ ਜੋਗਾ ਕਰਤਾ ਕਿ ਅਸੀਂ ਕਿਸੇ ਦੀ ਮਾੜੀ ਮੋਟੀ ਜਿੰਨੀ ਕੁ ਜਿੰਨੀ ਹੋ ਸਕੇ ਹੈਲਪ ਕਰ ਸਕਦੇ ਹਾਂ। ਕੁਝ ਨਹੀਂ ਸੀ ਸਾਡੇ ਪੱਲੇ, ਇਹ ਕੁੜੀਆਂ ਨੇ ਸਾਰਾ ਕੁਝ ਦਿੱਤਾ ਜੋ ਦਿੱਤਾ।
ਤੇ ਇਹਨਾਂ ਦਾ ਆਪਾਂ ਦੇਣਾ ਨਹੀਂ ਦੇ ਸਕਦੇ। ਤੇ ਬਾਕੀ ਵਾਈਫ ਮੇਰੇ ਨੇ ਬਹੁਤ ਸਟਰਗਲ ਕੀਤੀ ਆ, ਬਹੁਤ ਜ਼ਿਆਦਾ ਟਾਈਮ ਕੱਢਿਆ ਆ ਤੇ ਸਾਰਿਆਂ ਤੇ ਤੇ ਆਪਣੀ ਹਿੰਮਤ ਨਾ ਹਾਰੋ ਕਦੀ ਵੀ, ਤੇ ਉਹ ਲਾਈਫ ਨਾਲ ਸੰਘਰਸ਼ ਜਿਹੜਾ ਉਹ ਕਰਦੇ ਰਹੋ। ਤੇ ਐ ਹਲੇ ਚੱਲ ਰਹੀ ਹੈ ਇੰਟਰਵਿਊ। ਪਿੰਡਾਂ ਦਾ ਮਾਹੌਲ ਤੁਹਾਨੂੰ ਕਿੱਦਾਂ ਦਾ ਲੱਗਦਾ? ਤੇ ਆਹ ਦੇਖੋ ਬੈਠੇ ਆ ਮੈਡਮ ਜੀ।
ਕੀ ਕਰਦੇ?
ਹਾਂ, ਫਿਰ ਦਾਦੀ ਨੇ ਧੋਤੀ।
ਹੋਰ ਉਹ ਨਿਕਲੀ ਨਹੀਂ ਸੀਗੀ।
ਹੈ?
ਨਿਕਲੀ ਨਹੀਂ ਸੀਗੀ, ਇੱਕ ਇਹ ਆਹ ਹੀ ਮਿਲੀ।
ਆ ਵੀ
ਹੋਰ।
ਲਓ ਜੀ
ਇਹ ਤੂੰ ਵੱਡੀ ਕਰ ਗਈ ਗੰਦੀ।
ਜੀ ਅੱਜ ਆਪਾਂ ਬੈਠੇ ਆ ਖੇਤਾਂ 'ਚ ਅੰਬ ਥੱਲੇ, ਅੰਬ ਦੀ ਗੂੜੀ ਛਾਂ ਦੇ ਥੱਲੇ ਬੈਠੇ ਆ ਤੇ ਸਾਡੀ ਇੰਟਰਵਿਊ ਚੱਲ ਰਹੀ ਆ ਅਦੀਬ ਟੀਵੀ ਤੇ, ਤੇ ਜਰੂਰ ਦੇਖਿਓ ਸਾਰੇ ਜਾਣੇ।
ਹੂੰ ਹੱਸ ਜਾ ਸੀ ਕਰਦੀ ਚਲੋ ਸੀ ਸੀ ਹਫਤੇ ਵਿੱਚ ਵਿੱਚ
ਹਫਤੇ ਦੇ ਵਿੱਚ ਵਿੱਚ ਆ ਜਾਣੀ ਆ ਤੇ ਸਾਰੇ ਜਾਣੇ ਜਰੂਰ ਦੇਖਿਓ। ਕੀ ਹੋ ਗਈ ਇੰਟਰਵਿਊ ਫਿਰ ਅੱਜ?
ਆਲੂ ਆਲੂ।
ਅੱਛਾ
ਹੁਣ ਜਸਲੀਨ ਦੀ ਤੇ ਸੈਦ ਦੀ ਸ਼ੂਟਿੰਗ ਚੱਲ ਰਹੀ ਆ।
ਅੱਛਾ,
ਮੇਰੀ ਹੋ ਗਈ ਆ।
ਆ ਜਾਣੀ ਹਫਤੇ ਤੱਕ, ਫਿਰ ਦੇਖਿਓ ਸਾਰੇ ਜਾਣੇ।
ਹਾਂ,
ਜੋ ਸਾਡੇ ਨਾਲ ਸਾਡੇ ਕੁੜੀਆਂ ਤੋਂ ਬਾਅਦ ਜੋ ਜੋ ਸਾਡੇ ਨਾਲ ਹੋਇਆ ਉਹ ਤੁਹਾਨੂੰ ਆਓ ਕੁੜੀਆਂ ਤੋਂ ਬਾਅਦ ਜੋ ਜੋ ਸਾਨੂੰ ਪਬਲਿਕ ਕਹਿੰਦੀ ਸੀ, ਕੁੜੀਆਂ ਹੋ ਗਈਆਂ ਜਾਂ ਸਾਰਾ ਕੁਝ ਵਿੱਚ ਦੱਸਿਆ ਹੈਗਾ, ਤੇ ਤੁਸੀਂ ਦੇਖਿਓ ਜ਼ਰੂਰ।
ਰਵਾਤੀ ਸਹਿ ਨੇ ਜਸਲੀਨ। ਹੂੰ ਸਭ ਕੁਝ ਦੱਸਿਆ ਉੱਥੇ ਲਾਈਫ ਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਹਫਤੇ ਤੱਕ ਆ ਜਾਣੀ ਆ, ਫਿਰ ਤੁਹਾਨੂੰ ਦੱਸਾਂਗੇ।
ਤੇ ਇੱਦਾਂ ਵਲੌਗ ਨਾਲ ਬਣੇ ਰਹੋ। ਤੇ
ਹੁਣ ਪਾਣੀ ਪੀਣੇ ਜਾ ਕੇ, ਗਰਮੀ ਬਹੁਤ ਜ਼ਿਆਦਾ ਆ, ਅੰਬ ਥੱਲੇ ਪੀਤਾ।
ਚਾਹ ਚੂ ਬਣਾਉਂਦੇ ਆ, ਚਾਹ ਚੂ ਪੀਣੇ ਨਾਲ। ਚਲੋ ਇੱਕ ਮਿੰਟ, ਇੱਕ ਮਿੰਟ, ਲਓ
ਲੋ ਚੱਕੇ, ਰੁਕ ਜਾਓ।
ਚੱਕ ਡੱਬੇ ਚੱਕ। ਲਓ ਜੀ, ਆਪਾਂ ਹੁਣ ਜਾ ਰਹੇ ਆ ਮੰਜਾ ਚੱਕ ਕੇ, ਕੱਢਤਾ ਸਾਨੂੰ ਘਰੋਂ, ਸਮਾਨ ਸਮੂਨ ਆਪਣਾ ਚੱਕ ਲਿਆ ਸੀ।
ਕਹਿੰਦੇ ਤੁਸੀਂ ਇੰਟਰਵਿਊ ਬਹੁਤ ਕਰਾਉਂਦੇ ਆ, ਆਪਣਾ ਮੰਜਾ ਵੀ ਚੱਕੋ ਤੇ ਕਰਾਈ ਜਾਓ ਬਾਹਰ ਹੀ।
ਕਹਿੰਦੇ ਚਲੋ ਤੁਸੀਂ ਘਰੋਂ ਬਾਹਰ, ਘਰੋਂ ਬਾਹਰ ਕੱਢਤਾ ਸਾਨੂੰ। ਤੇ ਹੁਣ ਆਪਾਂ ਰੋਡ ਤੇ ਲੰਮੇ ਪੈਣ ਲੱਗੇ ਕਿਤੇ।
ਮੈਨੂੰ ਤੇ ਇਹ ਪੁੱਠੇ ਪਾਸੇ ਫੜਾਇਆ।
ਇੱਧਰ ਨੂੰ ਹੋ ਜਾ, ਇੱਦਾਂ ਹੋ ਜਾ। ਤੇ ਰੋਡ ਤੇ ਲੰਮੇ ਪੈਣ ਲੱਗੇ। ਉਹ ਉੱਥੋਂ ਆਏ ਆਪਾਂ, ਉਹ ਸਹਿਜੂ ਅੱਗੇ ਜਾਣਦੇ ਹੀ ਆ। ਤੇ ਹੁਣ ਦੇਖਦੇ ਕੀ ਹੁੰਦਾ, ਕਿੱਥੇ ਸੌਣਾ ਪੈਣਾ ਸਾਨੂੰ ਕੋਈ ਪਤਾ ਨਹੀਂ। ਖਰੇ ਇੱਦਾਂ ਬਾਹਰ ਹੀ ਸੌਣਾ ਪੈਣਾ ਕਰਨਾ। ਆਪਾਂ ਟੇਬਲ ਲੈ ਲਿਆ ਕਿ ਚੱਲ ਬਹਿ ਬੂਹ ਕੇ ਗੁਜ਼ਾਰਾ ਕਰ ਲਾਂਗੇ। ਚੱਲ ਆ ਰਹਿਣ ਦੇ, ਆ ਚੱਕ ਲੈ, ਚੱਕ ਲੈ।
ਤੁਸੀਂ ਨਾ ਫਾਹਾ ਲੈਂਦੇ ਆ।
ਚੱਲ ਪਹਿਲੇ ਮੰਜਾ ਚੱਕ ਲੈ ਇਹਨੂੰ।
ਉਧਰ ਚੱਕੋ। ਹੁਣ ਸਹਿ ਦੇਖ ਕਿੱਦਾਂ ਹੱਸ, ਸਹਿ ਕਿੱਦਾਂ ਹੱਸੀ।
ਸਮਾਨ ਸਾਡਾ ਖਿਲਰ ਗਿਆ ਸਾਰਾ ਹੀ,
ਹੁਣ ਆਹ ਟਿਕਣੇ ਦੇਖਿਓ ਇੱਕ ਸੌ
ਅੱਧਾ ਸਮਾਨ ਸਾਡਾ ਖਿਲਰ ਗਿਆ ਸਾਰਾ ਹੀ।
ਹੈ
ਸਟੂਲ ਚੱਕ ਕੇ ਲੈ ਕੇ ਜਾ ਤੂੰ।
ਰਹਿਣ ਦੇ ਤਾਂ ਦੇ ਦਾਂਗੇ ਕਿਸੇ ਨੂੰ।
ਦੇਖਦੇ ਹੁਣ ਘਰ ਦੇ ਐਂਟਰੀ ਕਰਾਉਂਦੇ ਕਿ ਨਹੀਂ ਕਰਾਉਂਦੇ।
ਲੈ, ਮੈਂ ਦੂਸਰੀ ਨਹੀਂ ਚੱਕਣੇ, ਰਹਿਣ ਦੇ ਫਿਰ।
ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰਹੋ ਸਾਰੇ ਜਾਣੇ। ਅੱਗੇ ਸੀਗੇ ਚੱਕ ਕੇ ਲੈ ਕੇ ਆਇਆ।
ਜਿਹੜੀ ਆਪਾਂ
ਲਓ ਜੀ, ਇੰਟਰਵਿਊ ਕਰਕੇ ਅਸੀਂ ਘਰੇ ਆ ਗਏ ਸੀ ਤੇ ਜੀ ਉਹਨਾਂ ਨੇ ਚਾਹ ਨਹੀਂ ਪੀਤੀ, ਕਹਿੰਦੇ ਗਰਮੀ ਬਹੁਤ ਜ਼ਿਆਦਾ ਆ। ਤੇ ਸਾਡਾ ਸਾਡਾ ਕੂਲਰ ਦੇਖ ਕੇ ਸਾਰੇ ਕਹਿਣ ਲੱਗ ਪੈਂਦੇ ਆ, ਵਾਹ ਕਿਆ ਹਵਾ ਆ।
ਦੀਦੀ ਨੇ ਕੁਝ ਵੀ ਨਹੀਂ ਖਾਧਾ।
ਤੁਸੀਂ ਵੀ ਆਓ ਇੱਕ ਵਾਰੀ ਜ਼ਰੂਰ।
ਦੀਦੀ ਹੁਣੀ ਉਹ ਵੀ ਨਹੀਂ, ਪਾਣੀ ਵੀ ਨਹੀਂ ਪੀਤਾ, ਨਿੰਬੂ ਪਾਣੀ।
ਹਾਂ ਕਰ।
ਕਹਿੰਦੇ ਮਿੱਠਾ ਖਾਂਦੀ ਮੈਂ ਘੱਟ।
ਅੱਛਾ, ਉਹ ਮਿੱਠਾ ਨਹੀਂ ਨਾ ਪੀਂਦੇ ਦੀਦੀ, ਤਾਂ ਚਾਹ ਨਹੀਂ ਪੀਤੀ। ਤੇ ਤੇ ਆਪਾਂ ਭੁਜੀਆ ਦਾ ਪੈਕਟ ਖਤਮ ਕਰਤਾ, ਜੋ ਦੀਦੀ ਉਹਨਾਂ ਲਿਆਂਦਾ ਸੀ ਉਹ ਹੁਣ ਅਸੀਂ ਖਤਮ ਕਰਨ ਦੇ ਆ। ਲਿਆਂਦਾ ਉਹਨਾਂ ਲਈ ਤਾਂ ਖਤਮ ਹੀ ਕਰਨੇ ਆ। ਚਾਹ ਬਣਾ ਲਓ ਹੁਣ ਤੁਸੀਂ, ਉਹਨਾਂ ਨੇ ਤਾਂ ਚਾਹ ਪੀਤੀ ਨਹੀਂ, ਮੈਨੂੰ ਤਾਂ ਪਿਲਾ ਦਿਓ।
ਚਾਹ ਬਣਾ ਲਿਆ ਕੇ।
ਦੇ ਤੇ ਤੇਰੇ ਘਰ ਵਾਲੇ ਹੈਗੇ ਤੇਰੇ? ਕਹਿੰਦੇ ਸਾਰੇ ਘਰ ਵਾਲਾ ਬੜਾ ਬੜਾ ਚੰਗਾ, ਚਾਹ ਤਾਂ ਮੈਨੂੰ ਮੇਰਾ ਘਰ ਵਾਲਾ ਪਿਲਾਉਂਦਾ ਹੈ।
ਮੇਰੀ ਘਰ ਵਾਲੀ ਬਹੁਤ ਚੰਗੀ ਆ ਜੀ, ਬਹੁਤ ਜ਼ਿਆਦੇ, ਇਹਦਾ ਮੈਂ ਦੇਣਾ ਨਹੀਂ ਦੇ ਸਕਦਾ, ਇਸ ਲਈ ਮੇਰੇ ਚਾਹ ਬਣਾ ਕੇ ਲੈ ਕੇ ਆਊਗੀ।
ਹਾਂ, ਮੈਂ ਨਹੀਂ ਦੇ ਸਕਦੀ ਦੇਣਾ, ਚਾਹ ਬਣਾ ਕੇ ਲੈ ਕੇ ਆਵਾ। ਮੈਂ ਤਾਂ ਕਹਾ ਯਾਰ, ਮੈਨੂੰ ਤੁਸੀਂ ਇੰਨਾ ਚੰਗੇ ਲੱਗਦੇ ਆ, ਸੋਹਣੇ ਲੱਗਦੇ ਆ, ਇੱਕ ਕੱਪ ਚਾਹ ਪਿਲਾ ਦੂੰਗੇ ਨਾ ਫਿਰ ਜ਼ਿਆਦਾ ਸੋਹਣੇ ਲੱਗਣ ਲੱਗ ਪਣੇ ਹਨਾ ਸੈਰ?
ਮੇਰਾ ਲਾਈਫ ਪਾਰਟਨਰ ਬਹੁਤ ਵਧੀਆ ਤੇ
ਹਾਂ ਫਿਰ ਸਹੀ ਆ।
ਬਹੁਤ ਸਾਰਾ ਪਿਆਰ ਕਰਦਾ ਮੇਰੇ ਨਾਲ।
ਨਹੀਂ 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 ਨਹੀਂ।
ਆਹ ਬੜੀਆਂ ਟੀ-ਸ਼ਰਟਾਂ ਭੈੜੀਆਂ ਲਿਆਂਦੀਆਂ ਤੁਸੀਂ, ਚੱਜ ਦੇ ਕੱਪੜੇ ਲੈ ਕੇ ਆਇਆ ਕਰੋ ਮੇਰੇ ਲਈ।
ਮੌਜ ਤੇ ਸਾਡਾ ਮੌਜ ਤੇ ਵੀ
ਲਿਆ ਦੋ, ਬਣਾ ਲਓ ਚਾਹ।
ਤੇ ਬਾਕੀ
ਸਹਿਜੂ ਜਸਲੀਨ ਦੀ ਅੱਜ ਪਹਿਲੀ ਇੰਟਰਵਿਊ ਹੋਈ ਆ, ਜ਼ਰੂਰ ਦੇਖਿਓ ਸਾਰੇ ਜਣੇ।
ਜਸਲੀਨ ਦੀ ਫਸਟ ਇੰਟਰਵਿਊ ਹੋਈ ਆ ਤੇ ਜਰੂਰ ਦੇਖਿਓ ਸਾਰੇ ਜਣੇ।
ਜਸਲੀਨ ਵੀ ਫੇਮਸ ਹੋ ਗਈ ਹੁਣ।
ਜੱਸੂ ਵੀ ਆਪਣਾ
ਜਿਹੜਾ ਮੈਨੂੰ ਚਾਹ ਪਿਲਾਊ ਉਹਨੂੰ ਮੈਂ ਦਊਂਗੀ ਪਕੌੜੇ ਕੱਢ ਕੇ। ਚਾਓ ਚਾਹ ਬਣਾਓ। ਪੰਜ ਸੌ ਰੁਪਿਆ। ਜਿਹੜਾ ਮੇਰੇ ਲਈ ਚਾਹ ਬਣਾਊ ਉਹਨੂੰ ਮੈਂ ਦਊਂਗੀ ਪੰਜ ਸੌ ਰੁਪਿਆ।
ਪੱਕਾ।
ਪੱਕਾ। ਸਹਿਰ ਕਹਿੰਦੀ, ਸਹਿਰ ਕਹਿੰਦੀ ਪਕੌੜੇ ਨਾ ਕਹੋ, ਪੰਜ ਸੌ ਰੁਪਿਆ ਕਹੋ।
ਆਪ ਪਕੌੜੇ ਕੱਢ ਦੋ।
ਮੈਨੂੰ ਨੀ ਪਤਾ, ਮੇਰੇ ਤੋਂ ਨਾ ਟਾਈਮ ਪਕੌੜੇ ਸ਼ਕੌੜਿਆਂ ਦਾ। ਇੱਥੇ ਗਰਮੀ ਤਾਲ ਥੋੜੀ ਹੋਣਾ, ਗਰਮੀ ਅੱਗੇ ਥੋੜੀ ਆ।
ਤੇ ਕੱਲ
ਮੈਂ ਦੀਦੀ ਖਰਾਬ ਕਰ ਦਿੱਤਾ ਤੁਹਾਡੇ ਵਾਲ।
ਹੈ ਇੰਨੀ ਬੇਇੱਜ਼ਤੀ ਮੇਰੀ।
ਕਹਿੰਦੇ ਸਾਰਿਆਂ ਨੂੰ ਇੱਧਰ ਹਸਬੈਂਡ ਦੇਵੇ ਰੱਬ।
ਉਹ ਇੱਕ ਭੈਣ, ਪਤਾ ਨਹੀਂ ਭੈਣ ਤੋਂ ਬਾਰੇ ਭਰਾ ਆ, ਉਹਨੂੰ ਮੈਂ ਚੰਗਾ ਨਹੀਂ ਲੱਗਦਾ ਤੇ ਉਹ ਮੈਂ ਕਿੱਦਾਂ ਉਹਨੂੰ ਆਪਣੇ ਆਪ ਨੂੰ ਚੰਗਾ ਬਣਾਵਾਂ। ਕਹਿੰਦੀ ਤੁਹਾਡੇ ਹਸਬੈਂਡ ਚੰਗੇ ਨਹੀਂ ਲੱਗਦੇ ਮੈਨੂੰ। ਕੀ ਕਰਾਂ ਹੁਣ ਮੈਂ?
ਵਧੀਆ ਹੀ ਆ।
ਨਾ ਮੈਂ ਕਰਾਂ ਵੀਡੀਓ 'ਚ,
ਸਹਿਰ ਕਹਿੰਦੀ ਵਧੀਆ।
ਵੀਡੀਓ 'ਚ ਨਾ ਮੈਂ ਕਰਾਂ।
ਤੁਸੀਂ ਦੱਸੋ ਸਾਰੇ ਜਣੇ, ਮੈਂ ਤਾਂ ਕੁਝ ਕਹਿ ਨਹੀਂ ਸਕਦੀ। ਤੁਸੀਂ ਦੱਸੋ ਸਾਰੇ ਜਣੇ ਵੀਡੀਓ 'ਚ ਆਇਆ ਕਰਨ ਕਿ ਨਾ ਆਇਆ ਕਰਨ।
ਕਹਿੰਦੀ ਮੈਨੂੰ ਚੰਗੇ ਨਹੀਂ ਲੱਗਦੇ ਇਹ, ਇਹਨਾਂ ਦੀ ਸ਼ਕਲ ਜਿਹੜੀ ਆ ਬਾਂਦਰਾਂ ਵਰਗੀ ਆ ਕਹਿੰਦੀ।
ਨਾ ਉਦਾਂ ਹੀ ਇਹ ਤਾਂ ਗਿਆ ਹੀ ਬਾਂਦਰ ਆ ਗਈ।
ਸਿੱਧੀ ਕਹਿੰਦੀ ਆ। ਹਾਂ ਹੂੰ।
ਹਾਂ ਤੇ ਕੋਈ ਨਹੀਂ, ਮੈਂ ਬਾਂਦਰ ਆ ਗਿਆ ਠੀਕ ਆ, ਤੁਸੀਂ ਰਹੋ ਵਧੀਆ।
ਤੇ ਮੈਂ ਕੋਈ ਗੱਲ ਨਹੀਂ, ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ।
ਤੇ ਤੁਹਾਨੂੰ ਤੁਹਾਡੀ ਸ਼ਕਲ ਰਾਜੇ ਰਾਣੀ ਵਰਗੀ ਕਰੇ।
ਸਾਡੀ ਸ਼ਕਲ ਇਦਾਂ ਹੀ ਰਹਿਣ ਦੋ। ਸ਼ਕਲਾਂ ਤੇ ਕੀ ਜਾਣੇ ਆ ਤੁਸੀਂ, ਮੈਨੂੰ ਸਮਝ ਨਹੀਂ ਲੱਗਦਾ।
ਉਹ ਮੰਮਾ ਨੂੰ ਬੁਲਾਇਆ ਆਪਣੇ
ਲਿਆ ਲੋ ਚਾਹ ਬਣਾ ਕੇ ਇਦਾਂ, ਮੈਨੂੰ ਚਾਹ ਹੀ ਚਾਹੀਦੀ ਹੈ। ਉਂਗਲੀ ਜਾ।
ਜੋਈ
ਮੈਂ ਖਾਣ ਡਈ ਆ।
ਸਾਨੂੰ ਵੀ ਖਿਲਾ ਦੋ, ਕੱਲੇ ਕੱਲੇ ਹੀ ਖਾਈ ਜਾਂਦੇ ਆ।
ਇੰਟਰਵਿਊ ਕਰਕੇ ਭੁੱਖ ਲੱਗ ਗਈ।
ਕੱਲੇ ਕੱਲੇ ਹੀ ਖਾਈ ਜਾਂਦੇ ਆ। ਮੈਂ ਕਿਹਾ
ਹੋਰ ਮੈਂ ਲਿਆਵਾਂ ਗਵਾਂਢੀ। ਆ ਹੈਗੀ ਆ ਜੀ ਮਲਾਂਜੀ, ਅੰਬਾਂ ਦੀ ਮਲਾਂਜੀ।
ਆ ਹੈਗਾ ਜੀ ਤੁਹਾਡਾ ਪਰੌਂਠਾ ਚਾਰ ਨਾਲ।
ਏਦਾਂ ਮਲਾਂਜੀ ਖਾਇਆ ਕਰੋ। ਹੂੰ
ਮਾਮਾ, ਆ ਮਰ ਜਾ ਫੜੂੰਗਾ।
ਭੁੱਖੜਾ ਲੱਗ ਗਿਆ ਇਹਨੂੰ, ਦੇਖ ਕਿੱਦਾਂ ਫੋਨ ਇਹ
ਚੱਲ ਖਾ ਲਾ।
ਫੋਨ ਹੀ ਨਹੀਂ ਫੜ ਹੁੰਦਾ।
ਇਹ ਤਾਂ ਆਪਣੀ ਇਹਨੇ ਕੀ ਵਲੌਗ ਬਣਾਉਣਾ? ਇਹ ਤਾਂ ਵਲੌਗ ਬਣਾਉਣ ਕੀ ਸੀ, ਜੇ ਇਹਨੂੰ ਕਿਤੇ ਰੈਸਪੀ ਰੁਸਪੀ ਦਾ ਵਲੌਗ ਬਣਾਉਣਾ ਹੁੰਦਾ।
ਇਹਨੇ ਕਹਿਣਾ ਫੜਿਆ ਫੜਿਆ ਫੋਨ ਫੋਨ ਥੱਲੇ ਸੁੱਟ ਗਿਆ, ਇਹਨੂੰ ਪਹਿਲਾਂ ਖਾ ਲਾ।
ਇਧਰ ਨਾ ਬੜਾ ਜੱਸੂ ਆਉਣ ਦੇ ਆ ਵਿੱਚ ਫਿਰ ਉਹ ਆ ਜਾਣਾ, ਕਮੈਂਟ ਆਫ ਹੋ ਜਾਣਾ। ਜੱਸੂ ਦੇ ਕਮੈਂਟ ਆਫ ਕਰ ਦਿੰਦੇ YouTube ਵਾਲੇ, ਕਹਿੰਦੇ ਤੇ ਨਿੱਕਾ ਬੱਚਾ ਆਏ।
ਆ ਲਿਆਂਦੀ ਆ ਪਰਾਂਠੇ ਆ
ਮਲਾਂਜੀ ਨਾਲ ਖਾ ਰਹੇ ਆ ਪਰੌਂਠੇ, ਨਾਲ ਲੈ ਲਿਆ ਨਹੀਂ ਅਚਾਰ ਬੀਬਾ ਨੇ।
ਮਿਰਚ ਦਾ।
ਤੇ ਆਪਾਂ ਹੁਣ ਫੇਰ ਕੀ ਲਈਏ? ਮੈਨੂੰ ਵੀ ਭੁੱਖ ਲੱਗੀ ਆ।
ਆ ਜਾਓ ਵੇ, ਆ ਲੋ, ਕਰੋ ਮੂੰਹ ਅੱਡੋ।
ਦੁਪਹਿਰ ਦੀ ਰੋਟੀ। ਸੋਹਣਿਆ ਵੇ ਤੇਰੇ ਮੂੰਹ 'ਚ ਬੁਰਕੀਆਂ ਪਾਵਾਂ।
ਆਡਾ।
ਹੂੰ ਐਡਾ ਮੂੰਹ ਥੋੜੀ ਬਣਾ।
ਇੰਨੀਆਂ ਬੁਰਕੀਆਂ ਖਾਈਆਂ।
ਚਾਜੂ ਵੀ ਪਾਉਣਾ ਪਈ, ਰੁਕ ਜਾ। ਹੂੰ
ਉਹ ਬੰਦੇ ਨੂੰ ਸਵਾਦ ਲੱਗੀ ਤੇ ਰੰਗ ਸਵਾਦ ਨਾ।
ਹੂੰ
ਦਾਦਾ,
ਕੀ ਹੋਇਆ? ਠੀਕ ਆ ਸਿਹਤ? ਕੀ ਹੋਇਆ?
ਹੂੰ
ਬੜੀ ਚੁੱਪਚਾਪ ਬੈਠੀ ਆ। ਬਾਪੂ ਦੀ ਯਾਦ ਆਉਂਦੀ? ਆ ਜਾਣਾ ਕੋਈ ਨਹੀਂ ਅੱਜ।
ਆ ਟੀਵੀ ਲਾਇਆ
ਮੈਂ ਕਿਹਾ ਠਹਿਰ
ਬਾਪੂ ਦੀ ਯਾਦ ਆਉਂਦੀ ਹੈ, ਬਾਪੂ ਸੇਵਾ ਤੇ ਗਿਆ ਨਾ ਪੰਜ ਦਿਨ ਦੀ।
ਮੈਂ ਕਿਹਾ ਠਹਿਰ ਕੇ ਲਾਉਣੀ ਆ।
ਸੂਟ ਬੜਾ ਸ਼ਾਨਦਾਰ ਪਾਇਆ ਅੱਜ,
ਸ਼ਾਨਦਾਰ ਆ ਤੇ ਮੈਂ ਕੰਮਾਂ ਵਾਲਾ ਮਾੜਾ ਜੀ।
ਸੋਹਣਾ ਲੱਗਦਾ ਪਿਆ ਸੂਟ ਪਾਇਆ।
ਅੱਜ ਟੀਵੀ ਵੀ ਲਾਇਆ।
ਹੈਂ?
ਮੈਂ ਟੀਵੀ, ਮੈਂ ਕਿਹਾ ਠਹਿਰ ਕੇ ਲਾਉਣੀ ਆ।
ਹਾਂ, ਮਾਤਾ ਸਾਡੀ ਨੂੰ ਬਾਪੂ ਦੀ ਯਾਦ ਆ ਰਹੀ ਆ ਤੇ ਬਾਪੂ ਗਿਆ ਸੇਵਾ ਤੇ ਪੰਜ ਦਿਨ ਦੀ।
ਮੈਂ ਕਿਹਾ ਅੱਜ ਟੀਵੀ ਵੀ ਨੀ ਲਾਇਆ।
ਅੱਜ ਕਿੰਨੇ ਦਿਨ ਹੋ ਗਏ?
ਅੱਜ ਮੈਨੂੰ ਤਾਂ ਆ ਜਾਣਾ।
ਅੱਜ ਆ ਹੀ ਜਾਣਾ ਘਰੇ।
ਕੱਲ ਆਉਣਾ।
ਪੰਜ ਦਿਨ ਹੀ ਨਹੀਂ ਹੋਏ ਉਦੋਂ ਤੱਕ,
ਛੇ ਛੇ ਦਿਨ ਬਾਅਦ।
ਪੰਜਵੇਂ ਦਿਨ ਤੁਰ ਤੁਰ ਪੈਂਦੇ ਆ।
ਮੰਮੀ ਨੂੰ ਸਾਰਾ ਪਤਾ ਕੱਲ ਨੂੰ ਹੋਣਾ, ਮੰਮੀ ਦੇਣ ਕਹਿੰਦੀ ਇੱਕ ਤਾਂ।
ਕੱਲ ਨੂੰ
ਮੈਂ ਦਾਦੀ ਨੂੰ ਪੁੱਛਿਆ, ਦਾਦੀ ਕਹਿੰਦੀ ਦਾ- ਮੈਂ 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 ਚੂੜੀਆਂ ਕਹਿੰਦੀ ਸੀ, ਦਾਦੀ ਕਹਿੰਦੀ
ਕੱਲ ਨੂੰ ਤਾਂ ਅਸੀਂ ਚੱਲ ਜਾਣਾ।
ਤੇ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ ਜੀ ਇੱਦਾਂ ਹੀ। ਤੇ ਕੱਲ੍ਹ ਆ ਸਾਡਾ ਜਾ ਰਿਹਾ ਟੂਰ ਕਿਤੇ, ਆਪਾਂ ਜਾ ਰਹੇ ਹਾਂ
ਕਿੱਥੇ ਜਾਣਾ ਹੈ ਦੱਸੋ? ਆਪਾਂ ਦੱਸਣਾ ਨਹੀਂ, ਆਪਾਂ ਨਹੀਂ ਦੱਸਣਾ ਦੂਸਰਾ ਜੀ।
ਆਪਾਂ ਜਾ ਰਹੇ ਹਾਂ ਮਸ਼ਹੂਰ ਕਪਲ ਜੋੜੀ ਤੋਂ। ਤੇ ਬਲੌਗ 'ਚ ਤੁਸੀਂ ਇਹਦੇ ਬਣੇ ਰਹੋ। ਜਿਨ੍ਹਾਂ ਕੋਲ ਆਪਾਂ ਜਾ ਰਹੇ ਹਾਂ ਉਹਨਾਂ ਨੂੰ ਤੁਸੀਂ ਦੇਖਿਆ YouTube, Facebook, Instagram ਤੇ।
ਦੀ ਹੁਣੀ ਕਿੰਨੇ ਵਾਰ ਸਾਡੇ ਤੋਂ ਆ ਗਏ, ਸਾਡਾ ਟਾਈਮ ਨਹੀਂ ਲੱਗਿਆ ਜਾਂਦਾ ਕਿਉਂਕਿ ਹੂੰ
ਸਾਡੇ ਬੱਚਿਆਂ ਕਰਕੇ ਨਹੀਂ ਸਾਡੇ ਤੋਂ ਜਾ ਹੁੰਦਾ ਸੀਗਾ। ਹੁਣ ਛੁੱਟੀਆਂ ਹੈਗੀਆਂ ਤੇ ਹੁਣ ਮੈਂ ਕਿਹਾ ਆਪਾਂ ਜਾ ਕੇ ਆਉਣਾ ਪਹਿਲੇ ਭਾਜੀ ਹੁਣਾਂ ਤੋਂ ਤੇ ਫਿਰ ਬਾਕੀ ਕੰਮ ਕਰਾਂਗੇ। ਛੁੱਟੀਆਂ ਜਿਹੜੀਆਂ ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਨਿਕਲੀ ਜਾਂਦੀਆਂ, ਦਗੜ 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 ਹੋਈ ਜਾਂਦੀ ਆ। ਅੱਧੀ ਛੁੱਟੀਆਂ ਸਾਡੇ ਕਮਰਾ ਬਣਾਉਣ 'ਚ ਹੀ ਲੰਘ ਗਈਆਂ।
ਹਾਂ,
ਕਮਰੇ ਦੇ ਬਣਾਉਣ ਸਾਡਾ ਹਫ਼ਤਾ ਲੰਘ ਗਿਆ ਨਾ।
ਹੂੰ
ਤੇ
ਮੈਨੂੰ ਭੇਜ ਦਿੰਦੇ ਤਾਂ ਸਕੂਲੇ। ਹਾਂ,
ਬੰਦ ਸਕੂਲ ਭੇਜੀ ਆਈਏ।
ਸੱਚ ਫੋਟੋਆਂ ਵੀ ਸੈੱਟ ਕਰਨੀਆਂ ਅੱਜ, ਕਰ ਦਿੰਦੇ ਨਾਲ ਸਾਰੀਆਂ।
ਹੋਰ ਇੱਕ ਪੰਗਾ।
ਐਦਾਂ ਕਿ ਫੋਟੋਆਂ ਨਾ ਖਿਲਰੀਆਂ ਜਿਹੀਆਂ ਲੱਗੀਆਂ ਥੋੜ੍ਹੀਆਂ, ਆਪਾਂ ਸਾਡਾ ਇਰਾਦਾ ਕਿ ਆਪਾਂ ਇੱਕ ਸਾਰ ਕਰ ਦਈਏ ਸਾਰੀਆਂ ਫੋਟੋਆਂ,
ਹਾਂ, ਮੈਂ ਆਦਾ ਫੋਟੋਆਂ ਬਸ ਇੱਥੇ ਮੋਹਰ ਲਾਣੀ।
ਹਨਾ। ਖਿੱਲਰ ਜਿਹੀਆਂ ਬਹੁਤ ਗਈਆਂ ਸਾਰੇ ਖੁੰਝਾਂ 'ਚ।
ਹੂੰ
ਇੱਧਰਲੀ ਸਾਈਡ
ਹੂੰ ਆਹੀ ਫੋਟੋ ਕੱਲੀ ਰਹਿਣ ਦੇਣੀ ਆ, ਇੱਕ ਉਹ ਘੋੜਿਆਂ ਵਾਲੀ।
ਬਾਬਾ ਜੀ ਦੀ ਫੋਟੋ ਕਿੱਥੇ ਰੱਖੀ? ਬਾਬਾ ਜੀ ਦੀ ਫੋਟੋ ਉੱਥੇ ਲਾ ਜਾਣੀ ਹੈ।
ਹੂੰ
ਉੱਥੇ ਲਾ ਕੇ ਸਾਰੀ ਉਸ ਲਾਈਨ ਦੇ ਵਿੱਚ, ਉਸ ਲਾਈਨ 'ਚ ਕਲੌਕ ਲਾ ਦੇਣਾ ਆਪਾਂ।
ਉਹ ਫੋਟੋਆਂ ਪੱਟੀਆਂ ਜਿਹੜੀਆਂ ਨਾ ਲਾ ਕੇ ਸਾਈਡਾਂ ਤੇ ਛੋਟੇ ਗੱਭੇ ਛੋਟੀਆਂ ਲਾਣੀਆਂ, ਏਦਾਂ ਕਰਨੀ ਇੱਕ ਫੋਟੋਆਂ ਕਿਸ ਤਰੀਕੇ ਨਾਲ ਲਾਈਏ।
ਹੂੰ। ਤੇ ਬਾਕੀ ਘੋੜਿਆਂ ਵਾਲੀ ਆਪਾਂ ਇੱਥੇ ਲੱਗੀ ਰਹਿਣ ਦੇਣੀ ਆ। ਸਾਡੇ ਕਿਸੇ ਵੀਰ ਨੇ ਕਿਹਾ ਸੀਗਾ ਕਿ ਘੋੜੇ ਦੀ ਫੋਟੋ ਜਿਹੜੀ ਅੰਦਰ ਨੂੰ ਐਂਟਰ ਕਰਦੇ ਲਾਈ ਦੀ ਆ, ਤੇ ਆਪਾਂ ਉਹ ਤਾਂ ਕਰਕੇ ਅੰਦਰ ਨੂੰ ਰਹਿਣ ਦੇਵਾਂਗੇ। ਤੇ ਬਾਕੀ ਥੋੜ੍ਹੀ ਜਿਹੀ ਚੇਂਜਿੰਗ ਕਰਾਂਗੇ ਵਿੱਚ। ਤੇ
ਓਹੋ,
ਗਿਟਕਾਂ ਚੂਸੀ ਜਾ। ਹੋਰ ਕੌਣ ਕੌਣ ਦਾ ਚੂਸਦਾ ਗਿਟਕਾਂ ਮਲਾਂਜੀ ਦੀਆਂ ਜੀ, ਦੱਸਿਓ ਕਮੈਂਟ ਬਾਕਸ ਵਿੱਚ ਸਾਰੇ ਜਾਣੇ। ਇੱਦਾਂ ਹੀ ਪਿਆਰ ਕਰਦੇ ਰਹੋ।
ਮੈਨੂੰ ਬਹੁਤ ਸਵਾਦ ਲੱਗੀ। ਇਹਨਾਂ ਨਾਲ ਮਲਾਂਜੀ ਖਾਣਾ ਮੈਨੂੰ ਜ਼ਿਆਦਾ ਟੇਸਟ ਲੱਗਦਾ।
ਹੈਂ,
ਗਿਟਕਾਂ ਨਾਲ ਮਲਾਂਜੀ ਖਾ ਕੇ ਦੇਖ, ਮੈਨੂੰ ਟੇਸਟ ਲੱਗਦਾ।
ਉਹ ਉੱਠ ਗਿਆ ਜੰਗੜੂ ਵੀ ਉੱਧਰ।
ਜੰਗੜੂ ਦੇ ਮੂੰਹ 'ਚ ਪਾਈ ਮਲਾਂਜੀ
ਇੱਥੇ ਹੀ ਆਪਾਂ, ਕਿਤੇ ਨਹੀਂ ਗਏ, ਆਪਾਂ ਇੱਥੇ ਹੀ ਆ। ਤੇ ਕੱਲ ਜਿਹੜਾ ਆਪਾਂ ਕੰਮ ਕੀਤਾ ਜੀ ਬੈੱਡ ਦਾ ਕੀਤਾ ਆ, ਬੈੱਡ ਤੇ ਲਾਇਆ ਸਨਮੇਕਾ। ਤੇ ਰਾਤ ਨੂੰ ਆਪਾਂ ਇਹ ਕੰਮ ਕੀਤਾ ਸੀਗਾ, ਮੈਂ ਲਗਾਤਾ ਹੀ ਸਾਰਾ।
ਤੁਹਾਡਾ
ਬੀਬਾ ਸੌਂ ਰਹੀ ਆ ਖੁੱਲੀਆਂ ਛੱਡ ਕੇ। ਤੇ
ਕਿੱਥੋਂ ਸੋ ਰਹੀ ਮੈਂ ਤੁਹਾਨੂੰ? ਤੁਸੀਂ ਕਿੱਥੇ ਗਏ ਸੀ ਇੰਨੇ ਟਾਈਮ ਤੇ?
ਚਾਹ ਮੇਰੀ ਚਾਹ ਕਿੱਦਾਂ ਪੀਤੀ ਉਸ ਚੱਕ ਕੇ?
ਚਾਹ ਹੈ ਨਹੀਂ ਚਾਹ ਤੂੰ ਹੈ ਘੰਟਾ ਹੋ ਗਿਆ ਤੁਹਾਨੂੰ ਬਾਹਰ ਗਏ ਨੂੰ।
ਚਾਹ ਮੇਰੀ ਕਿਹਨੇ ਪੀਤੀ ਉਸ ਚੱਕ ਕੇ?
ਨਹੀਂ ਤੁਹਾਨੂੰ ਨਹੀਂ, ਤੁਸੀਂ ਤਾਂ ਬਾਹਰ ਘੁੰਮਦੇ, ਉੱਥੇ ਚਾਹ ਨਹੀਂ ਮਿਲੀ ਤੁਹਾਨੂੰ?
ਚਾਹ ਲੈ ਕੇ ਬਣਾ ਕੇ। ਚਲੋ ਉੱਠੋ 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 ਛੇਤੀ ਉੱਠੋ।
ਗਏ ਕਿੱਥੇ ਤੁਸੀਂ?
ਚੱਲ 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 ਉੱਠ,
ਹੁਣ ਚਾਹ ਨੂੰ ਹੈ ਨਹੀਂ ਕੀ।
ਉੱਠੋ ਛੇਤੀ,
ਸੁੱਤੀ ਨਹੀਂ ਮੈਂ, ਡਰਾਮਾ ਕਰਦੀ ਸੀ। ਮੈਂ ਦੇਖਦੀ ਸੀ ਦੇਖਦੀ ਕਿੱਥੋਂ ਆਏ ਘੁੰਮ ਕੇ। ਤੁਸੀਂ ਸਾਨੂੰ ਦੱਸ ਕੇ ਵੀ ਨਹੀਂ ਗਏ।
ਚਾਹ ਬਣਾ ਕੇ ਲੈ ਕੇ ਆ ਛੇਤੀ।
ਹਾਂ, ਹੈ ਨਹੀਂ ਚਾਹ।
ਚੱਲ ਚੱਲ ਚਾਹ ਬਣਾ ਕੇ ਲੈ ਕੇ ਆ। ਪੀਤੀ ਕਿਉਂ ਫੇਰ? ਚਾਹ ਰੱਖ ਕੇ ਗਿਆ ਸੀ ਮੈਂ,
ਤੁਸੀਂ ਗਏ ਕਿੱਥੇ ਸੀ? ਤੁਹਾਨੂੰ ਇੰਨਾ ਟਾਈਮ ਚਾਹ ਰੱਖੀ ਛੱਡੀ ਅਸੀਂ।
ਮੈਂ ਰੱਖ ਕੇ ਗਿਆ ਸੀਗਾ ਆਪਣੀ ਵੱਖਰੀ, ਤੂੰ ਕਿਉਂ ਪੀਤੀ ਫੇਰ?
ਮੈਨੂੰ ਕੀ ਪਤਾ, ਤਾਂ ਮੰਮੀ ਨੇ ਦਿੱਤੀ। ਮੰਮੀ ਕਹਿੰਦੇ ਚਾਹ ਤੇ ਉਹ ਰੱਖੀ ਆ, ਮੈਂ ਪੀ ਲਾ। ਮੈਂ ਪੀ ਲਈ।
ਚੱਲ ਉੱਠ ਉੱਠ, ਬਣਾ ਕੇ ਲੈ ਕੇ। ਚੱਲ ਚੱਲ ਉੱਠ ਉੱਠ।
ਬਣਾਓ ਆਪੇ ਜਾ ਕੇ, ਮੈਂ ਤਾਂ ਨਹੀਂ ਮੰਨਨੀ। ਮੈਂ ਹੁਣੇ ਲੱਭੀ ਪਈ, ਹੁਣੇ
ਸਹਿ ਡਾਂਗ ਲੈ ਕੇ ਆਈ ਇੱਕ।
ਮੈਂ ਹੁਣੇ ਲੱਭੀ ਪਈ। ਮੇਰਾ ਥੱਕ ਹੋ ਗਿਆ। ਪਤਾ ਕੁੜੀ ਨੇ ਕਿੰਨਾ ਸਤਾਇਆ ਛੋਟੀ ਨੇ। ਹਾਂ,
ਉੱਠ ਉੱਠ ਛੇਤੀ ਉੱਠ, ਬਾਂਹ ਹਿੱਲ ਜਾਣੀ ਫੇਰ ਨਾ ਕਹੀਂ।
ਜਸਲੀਨ ਬੜਾ ਸਤਾਉਂਦੀ, ਫੇਰ ਜ਼ਰੂਰੀ ਹਿਲਾਉਣੀ ਆ ਖਿੱਚ ਕੇ ਮੈਨੂੰ।
ਉੱਠ ਛੇਤੀ ਉੱਠ, ਚੱਲ ਚੱਲ।
ਹੂੰ ਲੋੜ ਕੱਪੜੇ ਢੇਰ ਕਿੱਦਾਂ ਲੱਗਾ, ਸਹਿ ਨੇ ਖਲਾਰਾ ਪਾਇਆ, ਮੈਂ ਕੀ ਚੱਕੀ ਜਾਵਾਂ? ਹਾਂ
ਕੋਈ ਨਹੀਂ, ਧੋ ਦੇਣਾ ਮੈਂ। ਚਾਹ ਬਣਾ ਲਿਆ, ਧੋ ਦੇਵਾਂ ਕੱਪੜੇ, ਫਿਰ ਧੋਣਾ। ਚਾਹ ਬਣਾ ਕੇ ਦੇ ਦੇ ਮੈਨੂੰ, ਕੱਪੜੇ ਧੋਣਾ ਸਾਰੇ। ਚਾਹ ਬਣਾਉਣੀ ਸੌਖੀ, ਕੱਪੜੇ ਧੋਣੇ ਸੌਖੇ।
ਚਾਹ ਬਣਾ ਦੂੰਗੀ, ਤੁਸੀਂ ਸਟਾਰਟ ਤਾਂ ਕਰੋ ਕੰਮ।
ਪਰ ਪਾਣੀ ਪਾਣੀ ਲੈ ਸ਼ਾਮ ਨੂੰ ਆਉਣਾ।
ਕੋਈ ਨੀ, ਟੈਂਕੀ ਵਾਲਾ ਹੈਗਾ।
ਚੱਲ ਫਿਰ ਚਾਹ ਬਣਾ, ਧੋ ਦੇਵਾਂ ਕੱਪੜੇ ਨਾਲ। ਚੱਲ
ਐਵੇਂ ਕਹਿੰਦੇ ਉਹ ਨਾੜਾਂ ਕਮਜ਼ੋਰ ਹੁੰਦੀਆਂ ਤਾਂ ਪੈਰ ਦੀ ਮਚੋੜ ਆਉਂਦੀ ਵਾਰ-ਵਾਰ।
ਚਲੋ ਫਿਰ ਉੱਠੋ ਛੇਤੀ। ਫੋਟੋ ਵੀ ਸੈੱਟ ਕਰਨੀ ਆ, ਕੰਮ ਬਹੁਤ ਪਿਆ ਤੇ ਕਰਦਾ ਕਰਨੇ ਵਾਲਾ। ਢਿੱਲੇ ਹੋ ਕੇ ਨਹੀਂ ਤਾਂ ਗੱਲ ਬਣਨੀ।
ਫੋਟੋਆਂ ਆ ਲੈ,
ਆ ਲੈ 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 ਲਾ, ਪੋਟੀ ਗਾਤੀ ਆ, ਪੋਟੀ ਗਾਤੀ ਆ, ਪੋਟੀ ਗਾਤੀ ਉੱਚੀ ਨੇ ਪੋਟੀ।
ਪੋਟੀ ਕਰਤੀ ਆ।
ਮੈਨੂੰ ਕਿੰਨੇ ਹਰੇ ਸੁਨਿਆਰੇ ਕੋਲ ਕੜੇ ਲੈ ਕੇ ਆਉਣ ਤੇ ਮਗਰ ਨਾ ਗੇੜਾ ਮਾਰ।
ਤੂੰ ਹੀ ਤਾਂ ਕਹਿੰਦੀ ਘਰ ਵਿਹਲੀ ਆ। ਮੰਮੀ ਨੇ ਲਿਆਂਦੀਆਂ ਗੁੱਛੇ ਵਾਲੇ ਚੂੜੀਆਂ। ਮੰਮੀ ਕਹਿੰਦੇ ਗੁੱਛੇ ਵਾਲੀ ਚੂੜੀਆਂ ਚਾਹੀਦੀਆਂ ਮੈਨੂੰ।
ਆ ਛੋਟੀ ਸੱਸ ਨੂੰ ਦਾ ਪਿਆਰ ਦੇਖੋ ਜੀ, ਚੂੜੀਆਂ ਲੈ ਕੇ ਆਏ ਆ ਤੇ ਬੀਬਾ ਸਾਡੀ ਹੈ ਮੈਨੂੰ ਕਿਹਾ ਸੱਸ ਲਈ ਲਿਆਂਦੀਆਂ ਚੂੜੀਆਂ ਕੱਚ ਦੀਆਂ ਬੰਗਾਂ।
ਛੋਟੀਆਂ ਵੱਡੀਆਂ ਆ ਵਿੱਚ, ਛੋਟੀਆਂ ਵੱਡੀਆਂ ਆ।
ਸੱਸ ਨੂੰ ਬਹੁਤ ਸ਼ੌਕੀਨ ਆ ਜੀ ਰੈੱਡ ਕਲਰ ਦਾ,
ਨਾ ਕਸੇ ਮੰਮੀ ਸਾਡੀ ਨੂੰ ਗੂੜੇ ਰੰਗ ਪਸੰਦ ਆ, ਅਸੀਂ ਕੁਛ ਕਰ ਨਹੀਂ ਸਕਦੇ, ਇਸ ਕਰਕੇ ਸਾਨੂੰ ਗੂੜੇ ਕਲਰ ਲਿਆਉਣੇ ਪੈਂਦੇ। ਹੁਣ ਕੋਈ ਕਹਿਣਾ ਦੇ ਕਿੰਨਾ ਗੂੜਾ ਰੰਗ ਕਿਉਂ ਲਿਆਂਦਾ।
ਗੂੜੇ ਗੂੜੇ ਰੰਗ ਪਸੰਦ ਆ ਮਾਤਾ ਸਾਡੀ ਨੂੰ।
ਸ਼ੌਂਕ ਦਾ ਕੋਈ ਮੁੱਲ ਨਹੀਂ, ਚਾਹੇ ਗੂੜੇ ਪਾਓ ਚਾਹੇ ਫਿੱਕੇ ਪਾਓ।
ਚੂੜੀ ਕੱਚ ਦੀ ਲਿਆਂਦੀ ਸੱਸ ਆਪਣੀ ਲਈ, ਦੇਖੋ ਜੀ ਸੱਸ ਖੁਸ਼ ਹੋ ਗਈ, ਕਹਿੰਦੀ ਪਾਉਣੀਆਂ ਮੈਂ ਬਾਹਾਂ ਵਿੱਚ ਚੂੜੀਆਂ।
ਹਾਂ ਲਓ, ਆਹ ਇੱਕੋ ਜਿਹੀਆਂ, ਆਹ ਵੱਡੀਆਂ, ਇਹ ਵੀ ਪਾ ਲਿਓ ਅੱਗੇ ਪਿੱਛੇ। ਆਹ ਵੀ ਨਾ- ਨਾਪ ਦੀਆਂ, ਆਹ ਵੱਡੀਆਂ, ਆਹ ਵੀ ਇਹ ਨਾਪ ਦੀਆਂ, ਤਿੰਨ ਵੱਡੀਆਂ।
ਫੇਰ ਲੋਕ ਦੇਖਣੀ
ਮੈਂ ਆਪਣੇ ਲਈ ਲਿਆਂਦੀਆਂ ਆਹ ਵਾਲਾ ਕਲਰ ਬਰਾਊਨ, ਆਹ
ਕਿਹੜਾ ਲੈਂਦਾ?
ਆਹ ਕਲਰ ਲਿਆਂਦਾ ਮੈਂ ਆਪਣੇ ਲਈ। ਆਹ ਵਾਲਾ।
ਤੇਰੇ ਵਾਲੇ ਪੱਕੀਆਂ, ਉਹ ਮੈਨੂੰ ਕੱਚੇ ਲੱਗਦੇ।
ਨਹੀਂ, ਇਹ ਪੱਕੀਆਂ। ਇਹ ਚੂੜੀ ਦੇ ਪਹਿਲੇ ਉਹ ਨੀ ਚੱਲਦੀ ਸੀ, ਇਹਨੂੰ ਕੀ ਇਹਦੀ ਚੂੜੀ ਕਹਿੰਦੇ ਹੁੰਦੇ ਸੀ?
ਪੱਕੇ ਮਹੀਨੇ ਵਾਲੀ।
ਹਾਂ, ਇਹ ਮਹੀਨਾ ਇੱਦਾਂ ਰਹਿਣੀ ਇਹ ਇੱਦਾਂ। ਲਓ ਜੀ, ਕੂਲਰ ਸਾਡਾ ਹੋ ਗਿਆ ਸੀ, ਆਵਾਜ਼ ਕਰਨ ਲੱਗ ਪਿਆ ਸੀ ਜ਼ਿਆਦਾ, ਤੇ ਇਹਨਾਂ ਨੇ ਕੂਲਰ ਦੀ ਕੀਤੀ ਮੁਰੰਮਤ। ਇੱਦਾਂ ਦੇ ਕੰਮ ਤਾਂ ਛੋਟੇ ਮੋਟੇ ਅਸੀਂ ਆਪ ਹੀ ਕਰ ਲਈਦੇ। ਕੀ ਕੀਤਾ ਕੂਲਰ ਦਾ?
ਕੂਲਰ ਆਵਾਜ਼ ਉਹ ਕਰਨ ਲੱਗ ਪਿਆ ਸੀਗਾ, ਹੁਣ ਦੇਖੋ ਚਲਾ ਕੇ ਪਤਾ ਲੱਗਣਾ।
ਨਹੀਂ, ਆਵਾਜ਼ ਕਾਹਤੋਂ ਕਰਦਾ ਸੀ? ਮਤਲਬ ਕੀ ਪ੍ਰੋਬਲਮ ਸੀ ਆਈ ਵਿੱਚ?
ਰਬੜ ਸੀ ਵਿੱਚ ਇੱਕ, ਉਹ ਢਿੱਲੀ ਹੋ ਗਈ ਸੀ ਤੇ ਉਹ ਰਬੜ ਹੁਣ ਆਪਾਂ ਫੈਵੀਕਵਿਕ ਨਾਲ ਪੱਕੀ ਜੋੜਤੀ ਹੈ।
ਅੱਛਾ, ਰਬੜ ਲਿਆ ਪੱਕੀ ਜੋੜਤੀ। ਹੁਣ ਦੇਖੋ, ਹਾਂ ਹੁਣ ਸਹੀ ਆ,
ਰੰਗ ਕਰ ਦੋ।
ਸਹੀ। ਮਕੈਨਿਕ ਨੇ ਕੂਲਰ ਸਹੀ ਕਰ ਦਿੱਤਾ ਆ। ਅਸੀਂ ਜਿਹੜੀਆਂ ਮਾਵਾਂ ਧੀਆਂ ਆ, ਅਸੀਂ ਬੈਠੀਆਂ ਦੇਖਦੇ ਅਸੀਂ ਕੂਲਰ ਕਦੋਂ ਠੀਕ ਹੋਊਗਾ, ਕਦੋਂ ਲੱਗੂਗਾ ਤੇ ਕਦੋਂ ਆਵਾਜ਼ ਕਰਨੋਂ ਹਟੂਗਾ, ਕਿਉਂਕਿ ਕੂਲਰ ਦੀ ਜਿਹੜੀ ਆਵਾਜ਼ ਸੀ ਉਹ ਬਹੁਤ
ਆਵਾਜ਼ ਇਦਾਂ ਆਉਂਦੀ ਸੀ ਜਿੱਦਾਂ ਲੱਗੀ ਨਾ ਜਹਾਜ਼ ਚੱਲਣ ਦਿਆ ਹੁੰਦਾ,
ਗੜ ਗੜ ਦੀ ਆਉਂਦੀ ਸੀ।
ਜਹਾਜ਼ ਚੱਲਣ ਦਿਆ ਹੁੰਦਾ ਏਦਾਂ।
ਆਹੋ, ਰਾਤੀ ਇਦਾਂ ਹੀ ਆਈ ਆਵਾਜ਼, ਮੈਂ ਕਿਹਾ ਬਾਹਰ ਜਹਾਜ਼ ਚੱਲਣ ਦਿਆ ਆ। ਮੈਂ ਕਿਹਾ ਆਵਾਜ਼ ਕਿੱਥੋਂ ਆਈ? ਜਦੋਂ ਪਤਾ ਲੱਗਾ ਕੂਲਰ ਚ ਆਉਂਦੀ। ਮੈਂ ਕਿਹਾ ਜਹਾਜ਼। ਤੇ ਜਿਹੜੀ ਸਾਡੀ ਇੰਟਰਵਿਊ ਹੋਈ ਆ ਸਵੇਰੇ, ਉਹਦਾ ਜਿਹੜਾ ਫੁੱਲ ਬਲੌਗ ਆਊਗਾ, ਆਪਾਂ ਵੀ ਅਪਲੋਡ ਕਰਨਾ ਨਾ ਉਹ।
ਹੂੰ।
ਹਾਂ, ਅਸੀਂ ਆਪਣੇ ਚੈਨਲ ਤੇ ਅਪਲੋਡ ਉਹਨੂੰ ਕਰਾਂਗੇ, ਜਿਸ ਲਈ ਵੀ ਇੰਟਰਵਿਊ ਸਾਡੀ ਆ ਗਈ ਤੇ ਉਹ ਫਿਰ ਤੁਹਾਡੇ ਰੂਬਰੂ ਕਰਾਂਗੇ, ਤਾਂ ਇੰਟਰਵਿਊ ਜ਼ਰੂਰ ਦੇਖਿਓ। ਜੋ ਸਾਡੀ ਲਾਈਫ 'ਚ ਹੋਇਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਪ੍ਰੋਸੈਸ ਦੱਸਿਆ ਆ ਵਿੱਚ, ਹੁਣ ਤੱਕ ਦਾ, ਮਤਲਬ ਕਿ ਹੁਣ ਤੱਕ, ਪਹਿਲੇ ਤੋਂ ਲੈ ਕੇ ਹੁਣ ਤੱਕ ਜੋ ਵੀ ਹੋਇਆ ਆ, ਚੰਗਾ ਹੋਇਆ, ਮਾੜਾ ਹੋਇਆ, ਜੋ ਕੁੜੀਆਂ ਦੇ ਆਉਣ ਨਾਲ ਹੋਇਆ, ਜੋ ਉਹਨਾਂ ਬਾਰੇ ਸਾਨੂੰ ਕਿਹਾ, ਸਭ ਕੁਛ ਉਹਦੇ ਵਿੱਚ ਦੱਸਿਆ ਆ। ਉਹ ਤੁਹਾਨੂੰ ਪਤਾ ਲੱਗੂਗਾ ਇੰਟਰਵਿਊ ਵਿੱਚ, ਕਿਉਂਕਿ ਮੈਂ ਨਹੀਂ ਕੁਝ ਦੱਸ ਸਕਦੀ, ਤੁਸੀਂ ਉਹਦੇ ਵਿੱਚ ਦੇਖ ਲਿਓ। ਤੇ ਜੇ ਤੁਹਾਨੂੰ ਇੰਟਰਵਿਊ ਵਧੀਆ ਲੱਗੀ ਆ, ਸਾਡੀਆਂ ਸਾਡੇ ਨਾਲ ਜੋ ਹੋਇਆ ਤੁਸੀਂ,
ਪਹਿਲੀਆਂ ਵੀ ਇੰਟਰਵਿਊ ਦੇਖ ਦੇਖ ਸਕਦੇ ਤੁਸੀਂ।
ਹਾਂ, ਕਈਆਂ ਨੇ ਨਹੀਂ ਜਿਹਨਾਂ ਨੇ ਦੇਖੀ ਪਹਿਲੀ ਇੰਟਰਵਿਊ ਵੀ ਸਾਡੀਆਂ ਹੋਈਆਂ ਆ, ਬਟ ਜਿਹੜੀ ਹੁਣ ਦੀ ਆ, ਜਿਹੜੀ ਉਹ ਇੰਟਰਵਿਊ, ਉਹ ਸਾਡੀ ਮਤਲਬ ਕਿ ਲਾਈਫ ਦਾ ਅੱਧ ਸੀ, ਸਹਿਜ ਤੱਕ ਸੀ। ਤੇ ਹੁਣ ਜਿਹੜੀ ਹੁਣ ਵਾਲੀ ਹੋਈ ਆ ਜਸਲੀਨ ਨੂੰ ਪਿਆਰ ਕਰਨ ਵਾਲੇ,
ਨਹੀਂ, ਸਹਿਜ ਤੱਕ ਨਹੀਂ, ਸਾਡੇ ਤੱਕ ਹੀ ਸੀਗੀ।
ਸਾਡੇ ਤੱਕ ਸੀ ਉਹ।
ਐਕਸੀਡੈਂਟ ਸੀ ਮੇਰਾ ਹੋਇਆ ਵਿੱਚ ਉਹਦੇ।
ਹਾਂ, ਉਹ ਸਾਡੇ ਦੋਨਾਂ ਤੱਕ ਸੀ ਉਹ ਉਹ ਵਾਲੀ ਇੰਟਰਵਿਊ। ਜਿਹੜੀ ਆ ਸਾਡੀ ਹੁਣ ਦੀ ਹੋਈ ਆ, ਉਹ ਸਾਡੀ ਬੱਚਿਆਂ ਨਾਲ ਆ, ਸਾਡੀਆਂ ਦੋ ਬੇਟੀਆਂ ਨਾਲ ਆ, ਜੋ ਸਾਡੀ ਲਾਈਫ ਵਿੱਚ ਹੋਇਆ, ਜੋ ਹੁਣ ਤੱਕ ਹੋਇਆ।
ਜੋ ਜੋ ਸਾਨੂੰ ਲੋਕੀ ਕਹਿੰਦੇ ਸੀ ਕੁੜੀਆਂ ਹੋਣ ਤੇ
ਹਾਂ, ਜੋ ਸਾਡੀ ਲਾਈਫ ਤੋਂ ਸਹਿਜ ਦੇ ਪ੍ਰੋਸੈਸ ਤੋਂ ਲੈ ਕੇ ਜਸਲੀਨ ਦੇ ਪ੍ਰੋਸੈਸ ਤੱਕ ਜੋ ਸਾਡੇ ਨਾਲ ਹੋਇਆ, ਸਭ ਕੁਛ ਹੀ ਆ।
ਦੋਸਤੋ ਦੋਸਤੋ ਮੁੰਡਾ ਮੁੰਡੇ ਇੰਨੇ ਵੀ ਨਹੀਂ ਵਧੀਆ ਹੁੰਦਾ, ਕੁੜੀਆਂ ਕੁ- ਕੁ- ਕੁੜੀਆਂ ਕੁੜੀਆਂ ਦਾ ਕੁੜੀ- ਕੁੜੀਆਂ ਦਾ ਸਾਰਾ ਕੁਝ ਬਣਾਉਂਦੀਆਂ ਹੁੰਦੀਆਂ
ਵਧੀਆ ਹੁੰਦੀ।
ਕੀ ਬਣਾਉਂਦੀ ਆ ਤੂੰ?
ਸਬਜ਼ੀਆਂ।
ਸਬਜ਼ੀ ਇਹਨੂੰ ਖਾਣ ਦੀ ਪਈ ਰਹਿੰਦੀ ਜਿੱਦਣ ਮਰਜ਼ੀ ਦੇਖ ਬੇਟਾ।
ਵਧੀਆ ਨਿਆਣੇ ਦੀ ਖਾਣ ਨੂੰ ਹੋਣੀ ਚਾਹੀਦਾ, ਹੋਰ ਕੀ, ਖਾਣ ਪੀਣ ਅੱਗੇ ਕੋਈ ਸੰਗ ਨਹੀਂ ਕਰਨੀ ਚਾਹੀਦੀ।
ਨਹੀਂ, ਉਹ ਤਾਂ ਠੀਕ ਆ, ਬੱਚੇ ਨੂੰ ਖਾਣਾ ਪੀਣਾ ਚਾਹੀਦਾ, ਬਟ ਇਹਦੀ ਸਿਹਤ ਨਹੀਂ ਬਣਦੀ,
ਵਿੱਚ ਇੱਕ ਨੇ ਕਿਹਾ ਵੀ ਸੀ ਕਿ ਤੁਸੀਂ ਆਪਣੀ ਕੁੜੀ ਦੀ ਆਦਤ ਵਿਗਾੜਦੇ ਆ, ਘਰ ਹੀ ਉਹ ਸਾਡਾ ਬੱਚਾ ਘਰ ਹੀ ਏਦਾਂ ਕਰਦਾ ਆ, ਬਾਹਰ ਜਾ ਕੇ ਇੱਕ ਚੀਜ਼ ਨੂੰ ਹੱਥ ਨਹੀਂ ਲਾਉਂਦਾ।
ਭੁੱਖੇ ਵਾਂਗੂ ਕਰਦੀ ਰਹਿੰਦੀ ਆ। ਆਹੋ, ਸਾਡੀ ਕੁੜੀ ਦੀ ਇੰਨੀ ਸਿਫਤ ਆ ਕਿ ਬਾਹਰ ਜਾ ਕੋਈ ਚੀਜ਼ ਨਹੀਂ ਮੰਗੂਗੀ। ਫਿਰ ਆਪਾਂ ਆਪਣੇ ਮੂੰਹ ਤੋਂ ਸਿਫਤ ਨਹੀਂ ਕਰਦੇ।
ਕਮੈਂਟ ਉਹ ਉਹ ਕਮੈਂਟ ਪਤਾ ਕਿਹੜੇ ਕਰਦੇ ਜਿਹਨਾਂ ਦੇ ਆਪਣੇ ਨਿਆਣੇ ਏਦਾਂ ਦੇ ਹੁੰਦੇ ਆ।
ਕਹਿੰਦੇ ਜੀ ਕੁੜੀ ਭੁੱਖਿਆਂ ਵਾਂਗੂ ਕਰਦੀ ਆ। ਸਾਡੀ ਕੁੜੀ ਏਦਾਂ ਭੁੱਖਿਆਂ ਵਾਂਗੂ ਨਹੀਂ ਕਰਦੀ, ਅਸੀਂ ਕਦੀ ਵੀ ਬਾਹਰ ਜਾ ਕੇ ਉਹਨੂੰ ਏਦਾਂ ਕਰਦੀ ਨੂੰ ਨਹੀਂ ਦੇਖਿਆ ਭੁੱਖਿਆਂ ਵਾਂਗੂ।
ਘਰ ਦੇ ਵਿੱਚ ਹੀ ਕਰਦੀ ਆ, ਘਰ ਦੇ ਵਿੱਚ ਹਰ ਕੋਈ ਕਰਦਾ ਆ, ਘਰ ਦੇ ਵਿੱਚ ਅਸੀਂ ਵੀ ਕਰਦੇ ਆ ਭੁੱਖਿਆਂ ਨੂੰ।
ਜਿੰਨਾ ਚਿਰ ਅਸੀਂ ਨਾ ਉਹਨੂੰ ਕਹੀਏ। ਮੈਂ ਬਹੁਤ ਕਰਦੀ ਆ ਆਪਣੇ ਘਰ ਵਿੱਚ। ਨਾਲੇ ਪਹਿਲੀ ਗੱਲ ਤਾਂ ਜਿੰਨਾ ਚਿਰ ਅਸੀਂ,
ਲੋਕੀ ਬੱਚੇ ਨੂੰ ਕਹਿਣ ਕਿ ਵੀ ਸ਼ਰਮ ਨਹੀਂ ਕਰਦੇ, ਮੈਨੂੰ ਤਾਂ ਇਹ ਨੀ ਪਤਾ ਲੱਗਦਾ।
ਚਲੋ ਤੁਸੀਂ ਸਾਨੂੰ ਤਾਂ ਕਹੀ ਜਾ, ਪਰ ਬੱਚੇ ਨੂੰ ਤਾਂ ਨਾ ਕਹੋ ਏਦਾਂ।
ਏਡੇ ਐਡੇ ਬੇਸ਼ਰਮ ਲੋਕ ਆ। ਤੁਸੀਂ ਸਾਨੂੰ ਕਹਿ ਲਓ ਜੋ ਕਹਿਣਾ, ਤੇ ਬੱਚੇ ਨੂੰ ਕਹਿਣ ਦੀ ਜਿਹੜੀ ਲਾਈਫ ਉਹਦਾ ਚੱਲਣ ਦੇ ਹੀ ਆ ਉਹਨੂੰ।
ਸਾਨੂੰ ਕਹਿ ਲਓ, ਆਪਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ। ਜਦੋਂ ਸਾਡੇ ਬੱਚਿਆਂ ਤੱਕ ਗੱਲ ਆ ਜਾਂਦੀ ਨਾ, ਫਿਰ ਆ ਵਲ ਵਲ ਜਾਂਦੀਆਂ, ਕਿਉਂਕਿ ਸਾਨੂੰ ਬੱਚਿਆਂ ਲਈ ਬਰਦਾਸ਼ਤ ਨਹੀਂ ਹੁੰਦਾ। ਸਾਨੂੰ ਜੋ ਕੋਈ ਮਰਜ਼ੀ ਕਹੋ, ਮੈਨੂੰ ਸੌ ਵਾਰੀ ਕਹਿ ਲਓ।
ਬੱਚੇ ਰੱਬ ਦਾ ਰੂਪ ਆ। ਅੱਜ ਤੱਕ ਅਸੀਂ ਕਿਸੇ ਨੂੰ ਕਦੀ ਕੁਛ ਕਿਹਾ ਨਹੀਂ, ਨਾ ਬੱਚੇ ਨੂੰ, ਉੱਦਾਂ ਵੀ ਕਿਸੇ ਨੂੰ ਨਹੀਂ ਕੁਛ ਕਿਹਾ। ਜੋ ਜਿਹੜਾ ਜੋ ਕਰਦਾ ਆਪਣੀ ਲਾਈਫ ਦੇ ਵਿੱਚ ਖੁਸ਼ ਆ।
ਹੂੰ ਬਾਕੀ ਕਈਆਂ ਦੇ ਤੁਹਾਨੂੰ ਪਤਾ ਦਿਮਾਗ ਇੱਦਾਂ ਦੇ ਹੁੰਦੇ ਆ। ਬਾਕੀ ਕਈ ਸਾਡੇ ਭੈਣ ਭਰਾ ਸਾਨੂੰ ਬਹੁਤ ਸਪੋਰਟ ਕਰਦੇ ਆ। ਸੀ ਉਹ ਮੈਂ ਉਹਨਾਂ ਚੈਨਲ ਦਾ ਨਾਮ ਲੈਣਾ ਚਾਹੁੰਦੀ ਆ, ਉਹ ਕਹਿੰਦੇ ਬਲੌਗ 'ਚ ਸਾਡੇ ਚੈਨਲ ਦਾ ਜ਼ਰੂਰ ਨਾਂ ਲਿਓ। ਇੱਕ ਮਿੰਟ ਰੁਕ ਜਾਓ, ਮੈਂ ਨਾਂ ਲੈਂਦੀ ਉਹਨਾਂ ਦਾ। ਤੇ ਉਹਨਾਂ ਨੂੰ ਉਹ ਕਹਿੰਦੇ ਸਾਡਾ ਲਿਓ, ਸਾਨੂੰ ਵੀ ਇੱਦਾਂ ਥੋੜ੍ਹਾ ਮੋਟਾ ਸਪੋਰਟ ਕਰਨ ਸਾਰੇ ਜਾਣੇ।
ਸਪੋਰਟ ਕਰਿਓ ਬਾਈ।
ਮੈਂ ਤੁਹਾਨੂੰ ਰੁਕ ਦਿੰਦੀ ਚੈਨਲ, ਇੱਕ ਮਿੰਟ। ਤੇ ਉਹਨਾਂ ਦਾ ਨਾਮ ਹੈਗਾ ਸੀ,
ਅਸੀਂ ਤਾਂ ਇਹ ਕਹਿੰਦੇ ਕਿ ਪਰਮਾਤਮਾ ਸਭ ਨੂੰ ਦੇਵੇ ਸਾਰਾ ਕੁਝ।
ਹਾਂ, ਸਭ ਨੂੰ ਤਰੱਕੀਆਂ ਬਖਸ਼ੇ ਪਰਮਾਤਮਾ। ਬਾਕੀ ਖਾਣਾ ਤਾਂ ਆਪਣੀ ਕਿਸਮਤ ਦਾ ਹੀ ਹੁੰਦਾ ਸਾਰਿਆਂ ਨੇ।
ਬਾਕੀ ਮਿਹਨਤ ਤਾਂ ਤੁਸੀਂ ਆਪ ਕਰਨੀ ਆ,
ਬਾਕੀ ਇੱਕ ਦੂਜੇ ਨੂੰ ਸਪੋਰਟ ਕਰਦੇ ਰਹੋ।
ਮਿਹਨਤ ਤੁਸੀਂ ਆਪਣੇ ਹੱਥੀਂ ਕਰਨੀ ਆ। ਬਾਕੀ ਇਦਾਂ ਕਿ ਕਿਸੇ ਦੇ ਸਹਾਰੇ ਨਹੀਂ ਬਹਿਣਾ ਚਾਹੀਦਾ ਹੁਣ।
ਹਾਂ, ਆ ਮਾੜਾ ਜਿਹਾ ਕੂਲਰ ਬੰਦ ਕਰਿਓ। ਉਹਨਾਂ ਦਾ ਨਾਮ ਹੈਗਾ ਆ ਜੀ, ਉਹਨਾਂ ਦਾ ਨਾਮ ਹੈਗਾ ਆ ਜਸਨੂਰ ਫੈਮਿਲੀ ਬਲੌਗ ਆ। ਬਹੁਤ ਵਧੀਆ ਸੁਭਾਅ ਆ ਜਸਨੂਰ ਫੈਮਿਲੀ ਬਲੌਗ। ਇਹਨਾਂ ਨੂੰ ਵੀ ਸਪੋਰਟ ਕਰੋ। ਇਹਨਾਂ ਦਾ ਕਮੈਂਟ ਸਾਨੂੰ ਆਇਆ ਸੀ ਤੇ ਜਰੂਰ ਸਪੋਰਟ ਕਰਿਓ ਇਹਨਾਂ ਨੂੰ। ਇੱਕ ਦੀਦੀ ਹੁਣੀ ਹੈਗੇ ਆ ਜੀ ਪੰਜਾਬੀ ਫੈਨ ਅੱਠ ਸੌ ਉਨਾਨਵੇਂ, ਇਹਨਾਂ ਨੂੰ ਵੀ ਸਪੋਰਟ ਕਰੋ। ਤੇ ਇਹਨਾਂ ਦਾ ਉਹ ਕਹਿੰਦੇ ਸਾਡਾ ਨਾਮ ਜ਼ਰੂਰ ਲਿਓ ਕਿ ਸਾਨੂੰ ਸਪੋਰਟ ਕਰਨ ਸਾਰੇ ਜਣੇ, ਜਿੱਦਾਂ ਤੁਹਾਨੂੰ ਸਪੋਰਟ ਕਰਦੇ ਆ।
ਬਾਕੀ ਇਦਾਂ ਕਿ ਮਿਹਨਤ ਤੁਹਾਨੂੰ ਮਿਹਨਤ ਤੁਹਾਨੂੰ ਆਪ ਹੀ ਕਰਨੀ ਪੈਣੀ ਹੈ।
ਪੰਜਾਬੀ ਫੈਨ ਅੱਠ ਸੌ ਉਨਾਨਵੇਂ। ਹਾਂਜੀ, ਬਾਕੀ ਮਿਹਨਤ ਕਰੋ ਤੁਸੀਂ, ਫਲ ਤੁਹਾਨੂੰ ਜ਼ਰੂਰ ਮਿਲੂਗਾ। ਬਾਕੀ ਅਸੀਂ ਤੁਹਾਡਾ ਨਾਮ ਲੈਤਾ ਹੈ, ਜੇ ਸਾਡੇ ਕਰ ਕਹਿਣ ਨਾਲ ਤੁਹਾਨੂੰ ਸਪੋਰਟ ਮਿਲਦੀ ਹੈ ਤਾਂ ਅਸੀਂ ਜ਼ਰੂਰ ਤੁਹਾਡੀ ਨਾਮ ਲਿਆ ਆ। ਇਸ ਕਰਕੇ ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਬਾਕੀ ਉਸ ਪਰਮਾਤਮਾ ਦੇ ਹੱਥ ਤੇ, ਬਾਕੀ ਆਪਣੀ ਮਿਹਨਤ ਕਰਦੇ ਰਹੋ, ਫਲ ਤਾਂ ਇੱਕ ਦਿਨ ਮਿਲ ਹੀ ਜਾਂਦਾ ਆ, ਹਨਾ।
ਸੁੱਖ ਵੇਲੇ ਸ਼ੁਕਰਾਨਾ
ਇੱਧਰ ਲਿਖਿਆ ਆ, ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ।
ਸਿਮਰਨ।
ਤੇ ਇਹ ਆਪਾਂ ਲਗਾਵਾਂਗੇ ਹੁਣ। ਸਾਨੂੰ ਵੀ ਪਤਾ ਗਲਤ ਮਲਤ ਜੀਆਂ ਲੱਗ ਗਈਆਂ ਸਾਨੂੰ ਤਾਂ।
ਆਲੂ ਉੱਠ।
ਕਮਰੇ ਦਾ ਪ੍ਰੋਸੈਸ ਜਾਰੀ ਹੋ ਰਿਹਾ ਆ ਤੇ ਜਿਹੜੀ ਆਪਾਂ ਉੱਥੇ ਟਾਈਮ ਪੀਸ ਪਏ ਉਹ ਲਾ ਕੇ ਤੇ ਬਾਬਾ ਜੀ ਦੀ ਫੋਟੋ ਲਾਤੀ ਆ। ਤੇ ਇੱਥੇ ਹੁਣ ਲੱਗਣ ਲੱਗੀ ਆ ਜੀ ਟਾਈਮ ਪੀਸ। ਥੱਲੇ ਪਲੇਟ, ਉੱਪਰ ਲਾਤਾ ਜੀ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ।
ਏਦਾਂ ਕਰੋ, ਆਪਾਂ ਇੱਧਰ ਨਹੀਂ ਛੋੜਦੇ, ਉੱਧਰ ਲਾ ਲਓ।
ਤੇ ਹੁਣ ਉੱਪਰ ਲੱਗੂਗਾ ਟਾਈਮ ਪੀਸ। ਹੁਣ ਜਿਹੜੀ ਆਹ ਦੇਖਿਓ, ਇਦਾਂ ਲੈਣ ਜੀ ਠੀਕ ਆ। ਸਾਰਿਆਂ ਨੇ ਕਮੈਂਟ ਜ਼ਰੂਰ ਕਰਿਓ ਸਹੀ ਲੱਗੀਆਂ। ਸਾਨੂੰ ਤਾਂ ਸਮਝ ਨਹੀਂ ਲੱਗਣ ਦੀ ਕੀ ਕਰੀਏ ਅਸੀਂ। ਮਾਰ ਦੋ, ਮਾਰ ਦੋ, ਮਾਰ ਦੋ ਉਹਨਾਂ ਚੰਗੀ ਭਾਵੇਂ ਹੋਰ ਵੀ ਚੰਗੀ ਤਰ੍ਹਾਂ ਚੱਲ ਜਾਵੇ ਵਿੱਚ, ਜਿਹੜਾ ਡਿੱਗੇ ਨਾ ਹੋਰ। ਇਹਨੂੰ ਬਸ ਮੌਕਾ ਚਾਹੀਦਾ। ਹਾਂ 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 ਹਾਂ।
ਦਾ ਪਾਪਾ ਯਾਰ ਉੱਧਰ ਹੈ ਨਾ, ਜਿਹੜੇ ਉੱਧਰ ਆ।
ਲਓ ਜੀ, ਟਾਈਮ ਪੀਸ ਦੇ ਸਾਹਮਣੇ ਮੈਂ ਤਾਂ ਲਗਵਾਇਆ, ਕਈ ਵੇਲੇ ਬੰਦਾ ਬੂਹੇ ਦੇ ਮੋਹਰੇ ਖੜ ਕੇ ਟਾਈਮ ਦੇਖ ਕੇ ਚੱਲ ਜਾਂਦਾ ਬਾਹਰ, ਕਈ ਵਾਰ ਟਾਈਮ ਦੇਖ ਕੇ ਅੰਦਰ ਆਉਣਾ ਪੈਂਦਾ ਫਿਰ, ਤਾਂ ਕਰਕੇ। ਸਹੀ ਆ, ਗੁੱਡ ਜੋਬ।
ਲਾਈਨ ਥੱਲੇ ਜੇ ਕਰਾਉਣੀ ਤਾਂ ਲਾ ਦੋ।
ਕਿਹੜੀ ਲਾਈ ਉੱਤੇ ਫਿਰ?
ਹੂੰ
ਕਿਹੜੀ ਲਾਉਣੀ ਉੱਤੇ?
ਪਰ ਦੀ ਫੋਟੋ ਉੱਪਰ ਹੀ ਚਾਹੀਦੀ।
ਉਹ ਜੀ ਜਿਹੜਾ ਕਮਰੇ ਦੀਆਂ ਫੋਟੋਆਂ ਰਹਿੰਦੀਆਂ ਸੀ, ਉਹ ਵੀ ਅਸੀਂ ਲਗਾ ਲਈਆਂ ਆ। ਤੁਸੀਂ ਦੇਖ ਹੀ ਸਕਦੇ ਹੋ, ਸਾਰੀ ਸੈਟਿੰਗ ਹੋ ਗਈ ਹੈ ਕਮਰੇ ਦੀ। ਤੇ ਜਿਹੜੀਆਂ ਫਾਲਤੂ ਦੀਆਂ ਸੀ ਉਹ ਲਾ ਦਿੱਤੀਆਂ, ਜਿਹੜੀਆਂ ਲਗਾਉਣ ਵਾਲੀਆਂ ਸੀ ਲਗਾ ਦਿੱਤੀਆਂ। ਤੇ ਬਲੌਗ the and ਕਰਦੇ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ।
ਕੱਪੜਾ ਦੇ ਦੇ।
ਪੰਜ ਵੱਜ ਗਏ ਆ ਤਾਂ ਵੀ ਇੰਨੀ ਗਰਮੀ ਆ। ਤੇ ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਕਰ ਲਿਓ। ਤੇ ਕੱਲ ਨੂੰ ਆਪਾਂ ਜਾ ਰਹੇ ਆ ਪੂਰੇ ਪੰਜ ਦਿਨ ਲਈ।
ਇਹਨੇ ਪੱਤਾ ਫੇਰ ਦਿੱਤਾ।
ਚਲੋ ਠੀਕ ਆ, ਹੁਣ ਬਾਏ ਬਾਏ ਕਰ ਦੋ ਸਾਰੇ ਜਣੇ, ਬਾਏ ਕਰ ਦੋ। ਤੁਹਾਡੀ ਉਹ ਸ਼ਰਟ ਦੀ ਢਿੱਡ ਦੀ ਦਾ ਬਨੈਣ ਨਹੀਂ ਪਾਈ ਇਹਨਾਂ ਨੂੰ ਲੱਗਦਾ।
ਕੱਪੜੇ ਧੋਣੇ ਵਾਲੇ ਆ, ਕੱਪੜੇ ਧੋ ਲਓ ਸਾਨੂੰ।
ਚਲੋ ਠੀਕ ਆ ਦੋਸਤੋ, ਹੁਣ ਅਸੀਂ ਕੱਪੜੇ ਧੋ ਲਈਏ। ਸਾਰਿਆਂ ਨੂੰ ਇੱਥੇ ਹੀ ਆਪਾਂ ਬਲੌਗ the and ਕਰਦੇ ਆ,
ਕਰਦੇ ਆ ਤੇ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਚ ਰੱਖੇ, ਹੱਸਦੇ ਵਸਦੇ ਰਹੋ ਸਾਰੇ ਜਾਣੇ।
ਕਿਉਂਕਿ ਕੱਲ੍ਹ ਨੂੰ ਅਸੀਂ ਕਿਤੇ ਜਾਣਾ ਆ, ਇਸ ਕਰਕੇ ਸਾਡੇ ਕੱਪੜੇ ਜਿਹੜੇ ਧੋਣ ਵਾਲੇ ਹੋਏ ਆ ਉਹ ਆਪਾਂ ਧੋਣੇ ਆ ਅੱਜ। ਚਲੋ ਹੁਣ ਕੱਪੜੇ ਧੋ ਲਈਏ। ਚਲੋ ਠੀਕ ਆ ਜੀ, ਬਾਏ ਬਾਏ।